ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕਿਸੇ ਵੀ ਧਰਮ ਜਾਂ ਕਿਸੇ ਜਾਤ ਨਾਲ ਕੋਈ ਵਿਤਕਰਾ ਨਹੀਂ ਆ, ਪਰ ਆਹ ਕੁਝ ਕੁ ਘੜੰਮ ਚੌਧਰੀ ਜਿਹੜੇ ਬਣੇ ਆ, ਉਹਨਾਂ ਨੂੰ ਮੈਂ ਕੁਝ ਰਿਪਲਾਈ ਦੇਣਾ ਚਾਹੁੰਦਾ। ਪਹਿਲਾਂ ਆਹ ਵੀਡੀਓ ਵੇਖ ਲਿਓ।
ਵੀ ਜਿਹੜੇ ਭਰਾ ਆਉਣ ਡੇ ਨੇ ਏਡੀ ਦੂਰੋਂ, ਉਹ ਆਉਣ ਡੇ ਸਾਡੇ ਵਾਸਤੇ ਵੀ ਸਾਡੀਆਂ ਫਸਲਾਂ ਖਰਾਬ ਹੋਈਆਂ, ਨਾ ਕਿ ਇਹਨਾਂ ਵਾਸਤੇ ਆਉਣ ਡੇ ਆ।
ਚਲੋ ਕੋਈ ਗੱਲ ਨਹੀਂ।
ਕਮਿਊਨਿਟੀ ਵੀ ਆ ਸਕਦੀ।
ਬਿਲਕੁਲ, ਕੋਈ ਨਾ ਭਾਈ ਸਾਹਿਬ, ਕੋਈ ਗੱਲ ਨਹੀਂ, ਆਪਾਂ ਇੱਥੇ
ਤੇ ਜਦੋਂ ਉੱਥੇ ਕਿਤੇ ਆਫਤ ਆਈ, ਅਸੀਂ ਜਾਣਾ ਨਾ ਭਰਾਵਾਂ ਨੇ, ਇਹਨਾਂ ਦੇ 1 ਰੁਪਈਆ ਵੀ ਨਹੀਂ ਦੇਣਾ ਸਾਨੂੰ।
ਠੀਕ ਹੈ ਜੀ, ਠੀਕ ਹੈ, ਹਾਂਜੀ।
ਜ਼ਿਮੀਂਦਾਰ ਲੈ ਕੇ ਆਉਣ ਡਏ ਨੇ ਰਾਸ਼ਨ, ਕੌਣ ਲੈ ਕੇ ਆਉਣ ਡਿਆ?
ਚਲੋ ਆਪਾਂ ਚਲੋ ਜਾਤ ਪਾਤ 'ਚ ਨਹੀਂ ਪੈਣਾ ਚਾਹੀਦਾ, ਇਨਸਾਨੀਅਤ।
ਸ਼ਾਹੂਕਾਰ ਲੈ ਕੇ ਘੱਲੇ। ਇਹ ਲੋਕ
ਸਾਡੀ ਬਦਨਾਮੀਆਂ ਨਾਲ ਕਰਾਉਂਦੇ।
ਜੇ ਸਾਡੇ ਜੱਟ ਭਰਾ ਆ ਗਏ, ਸ਼ਰਮ ਨੂੰ ਹੱਥ ਮਾਰ ਲਓ ਕੋਈ।
ਤੇ ਹੋਰ।
ਆਹ ਵੇਖੋ, ਸਾਡੀ ਕੋਈ ਇੱਜ਼ਤ ਮਾਣ ਕਰ ਲਓ। ਜੇ ਸਾਡੇ ਅੰਮ੍ਰਿਤਸਰ ਇਲਾਕੇ 'ਚ ਆ ਗਏ, ਸਾਡੀ ਇੱਜ਼ਤ ਮਾਣ ਕਰ ਲਓ। ਆਹ ਵੇਖ ਕੀ ਆ ਬਾਬਾ ਕਾ ਲੰਗਰ ਤੇ।
ਇਹਨਾਂ ਦੇ ਫੇਰ ਦਿਹਾੜੀ ਲੱਗੀ ਤੇ ਸਾਰੇ ਪਾਸੇ ਹੋਏ ਨਾ, ਜਿਹਦੀ ਫਸਲ ਮਰੀ ਉਹਨੇ ਕਿੱਥੇ ਜਾਣਾ ਵਾ?
ਮੈਂ ਤੇ ਚਾਰ ਪੁਰੋਂ ਆਇਆ, ਸਾਨੂੰ ਅਚਾਰ ਨਹੀਂ ਮਿਲਿਆ ਤਾਂ ਪੰਡਾਂ ਨੇ ਸੰਦਾ ਲੈ ਲਿਆ, ਵੇਖ ਲਓ।
ਬੈਠੇ ਬੈਠੇ ਚੁੱਕ ਕੇ ਗੁਰਦੁਆਰੇ ਜਾਓ ਬਾਬਾ ਜੀ, ਗੁਰਦੁਆਰੇ ਖੜੋ, ਗੁਰਦੁਆਰੇ ਲੰਗਰ ਚ ਪਾਓ।
ਹਾਂਜੀ, ਇਹ ਜਿਹੜੇ ਸਿਰੇ ਦੇ ਖੱਚ ਤੇ ਨੰਗ ਬੰਦੇ, ਝੋਲੀ ਚੁੱਕ ਜਿਹੜੇ ਬੰਦੇ ਆ ਨਾ, ਇਹ ਵਿਚਾਰੇ ਗਰੀਬਣੀ ਦਾ ਉੱਥੋਂ ਸਮਾਨ ਜਿਹੜਾ ਵਾ, ਮਤਲਬ ਉਹਦੇ ਕੋਲ ਖੋਹ ਕੇ ਤੇ ਲੈ ਗਏ ਤੇ ਕਹਿੰਦੇ ਵੀ ਗੁਰਦੁਆਰੇ ਲੰਗਰ ਲਾਓ। ਗੁਰਦੁਆਰੇ ਜਾ ਕੇ ਤੁਸੀਂ ਜਾਤ ਪੁੱਛ ਪੁੱਛ ਕੇ ਵਾੜੋਗੇ ਵੀ ਗਰੀਬ ਨੂੰ ਜਾਂ ਅਮੀਰ ਨੂੰ ਜਾਂ ਮਜ਼੍ਹਬੀਆਂ ਨੂੰ ਜਾਂ ਹੋਰ ਕਿਸੇ ਨੂੰ? ਜੱਟਾਂ ਨੇ ਲੰਗਰ ਲਾਉਣਾ। ਡਿੱਗੀਆਂ ਤੇ ਤੁਹਾਡੀਆਂ ਪਹਿਲਾਂ ਹੀ ਭਰ ਜਾਂਦੀਆਂ ਵਾ ਜਦੋਂ ਗੁਰਦੁਆਰਿਆਂ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਜੋ, ਤੇ ਡਿੱਗੀਆਂ ਤੇ ਤੁਹਾਡੀਆਂ ਉਦੋਂ ਹੀ ਭਰੀਆਂ ਹੁੰਦੀਆਂ ਪਹਿਲਾਂ ਹੀ, ਪਹਿਲਾਂ ਲਿਆ ਕੇ ਡਿੱਗੀਆਂ ਰੱਖ ਦਿੰਦੇ ਜੋ। ਗੁਰਦੁਆਰੇ 'ਚ ਵੀ ਤੁਸੀਂ ਕਿਉਂ ਖੜਨਾ? ਆਪਣੇ ਘਰੋਂ ਘਰੀ ਲੈ ਜਾਓ। ਲੋਕਾਂ ਨੂੰ ਜੋ ਇੱਥੇ ਦੱਸਣ ਡਏ ਜੇ ਵੀ ਮਤਲਬ ਅਸੀਂ ਉੱਥੇ ਖੜਨਾ, ਇੱਥੇ ਖੜਨਾ, ਗੁਰਦੁਆਰੇ ਖੜਨਾ। ਦੂਜੀ ਗੱਲ, ਜੇ ਤੁਸੀਂ ਕਹਿੰਦੇ ਜੇ ਵੀ ਲੋਕਾਂ ਨੂੰ ਦਿਹਾੜੀਆਂ ਮਿਲ ਜਾਣਗੀਆਂ, ਤੇ ਲੋਕਾਂ ਨੂੰ ਤੁਹਾਡੇ ਵਾਂਗੂ ਮੁਆਵਜ਼ੇ ਨਹੀਂ ਮਿਲਦੇ। ਇਹ ਗੱਲ ਧਿਆਨ ਨਾਲ ਸੁਣ ਲਿਓ ਤੇ ਤੁਹਾਡੇ ਦਿਮਾਗ 'ਚ ਇਹ ਵੀ ਹੋਣੀ ਚਾਹੀਦੀ ਆ ਵੀ ਤੁਹਾਡੇ ਵਾਂਗੂ ਤੁਹਾਡੀਆਂ ਫਸਲਾਂ ਮਰ ਜਾਂਦੀਆਂ ਤੇ ਲੋਕਾਂ ਨੂੰ ਤੁਸੀਂ ਕਹਿੰਦੇ ਜੇ ਵੀ ਇਹਨਾਂ ਦੀਆਂ ਦਿਹਾੜੀਆਂ ਲੱਗ ਜਾਣੀਆਂ। ਤੁਹਾਡੇ ਜਿਹੜੇ ਮੁਆਵਜ਼ੇ ਆ, ਤੁਹਾਨੂੰ ਜਿਹੜੇ ਮਿਲਦੇ ਆ, ਕਦੀ ਵੇਖਿਆ ਕਿਸੇ ਗਰੀਬ ਦਾ ਘਰ ਟੁੱਟਾ ਹੋਵੇ ਤੇ ਉਹਨੂੰ ਮੁਆਵਜ਼ਾ ਮਿਲਿਆ ਹੋਵੇ? ਜਾਂ ਫਿਰ ਕਿਸੇ ਦਾ ਨੁਕਸਾਨ ਕੋਈ, ਮੰਨ ਲਓ ਜਿੱਦਾਂ ਕੋਈ ਰਕਸ਼ਾ ਚਲਾਉਂਦਾ ਜਾਂ ਕੋਈ ਛੋਟਾ ਵਹੀਕਲ ਆਪਣਾ ਕੰਮ ਕਾਰ ਕਰਦਾ, ਉਹਦਾ ਕੋਈ ਨੁਕਸਾਨ ਹੋ ਜੇ ਤੇ ਉਹਨੂੰ ਮੁਆਵਜ਼ਾ ਮਿਲਿਆ ਹੋਵੇ? ਤੁਹਾਨੂੰ ਮੁਆਵਜ਼ੇ ਮਿਲਦੇ ਆ ਨਾ, ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਨੂੰ ਸਰਕਾਰ ਦਿੰਦੀ ਆ ਵੀ ਜੱਟਾਂ ਦਾ ਉਹ ਹੋ ਗਿਆ, ਜੱਟਾਂ ਦਾ ਆਹ ਹੋ ਗਿਆ, ਠੀਕ ਆ, ਪਹਿਲ ਦੇ ਆਧਾਰ ਤੇ। ਇਹ ਘੜੰਮ ਚੌਧਰੀਆਂ ਵਾਸਤੇ ਮੈਂ ਗੱਲ ਕਰ ਰਿਹਾ, ਇਕੱਲੇ ਜਿਹੜੇ ਘੜੰਮ ਚੌਧਰੀ ਭੁੜਕਦੇ ਆ, ਜਿਹੜੇ ਆ ਖੋਹਣ ਡਏ ਵਿਚਾਰੇ ਗਰੀਬਾਂ ਕੋਲ, ਠੀਕ ਆ, ਉਹਨਾਂ ਨਾਲ ਗੱਲ ਕਰ ਰਿਹਾ। ਸਿਰੇ ਦੇ ਖੱਚ ਤੇ ਨੰਗ ਜਿਨ੍ਹਾਂ ਨੇ ਆਪਣੀਆਂ, ਇਹਨਾਂ ਜਿਹੜੇ ਘੜੰਮ ਚੌਧਰੀ ਨਾ, ਦੂਜੇ ਭਰਾ ਜਿਹੜੇ ਆ ਨਾ, ਮਿਹਨਤਾਂ ਨਾਲ ਕਮਾਈਆਂ ਕੀਤੀਆਂ ਉਹਨਾਂ ਨੇ, ਠੀਕ ਆ, ਮਿਹਨਤਾਂ ਨਾਲ ਫਸਲਾਂ ਬਣਾਈਆਂ ਵਾ। ਇਹੋ ਜਿਹੇ ਜਿਹੜੇ ਘੜੰਮ ਚੌਧਰੀ ਆ ਨਾ, ਇਹਨਾਂ ਦੀ ਔਕਾਤ ਤੋਂ ਪਤਾ ਲੱਗ ਜਾਂਦਾ ਵਾ ਵੀ ਇਹਨਾਂ ਨੇ ਮਹਾਰਾਜਾ ਪਟਿਆਲੇ ਕੋਲ ਲਈਆਂ ਜ਼ਮੀਨਾਂ, ਇਹਨਾਂ ਨੇ ਲਈਆਂ ਜੇ ਜਿਹੜੇ ਆ ਖੋਹ ਖੋਹ ਖੜਨ ਡਏ ਆ। ਇਹਨਾਂ ਦੀ ਔਕਾਤ ਨਹੀਂ ਹੈਗੀ ਕਮਾਈ ਕਰਕੇ ਬਣਾਉਣ ਵਾਲੀ, ਠੀਕ ਆ। ਤੁਹਾਨੂੰ ਤਾਂ ਮੈਂ ਇਹਨਾਂ ਨੂੰ ਰਿਪਲਾਈ ਦੇਣ ਡਿਆ ਜੇ। ਇਹ ਜੇ ਮਹਾਰਾਜਾ ਪਟਿਆਲਾ ਵਾਲੇ ਸਾਰੇ ਨਹੀਂ ਗੇ, ਇਹ ਜੇ ਇਹ ਇਹਨਾਂ ਤੋਂ ਪਤਾ ਲੱਗਦਾ ਵਾ ਵੀ ਇਹੋ ਜਿਹੇ ਬੰਦੇ ਹੀ ਇਹ ਕੰਮ ਕਰ ਸਕਦੇ ਆ। ਤੇ ਦੂਜੇ ਹੋਰ ਜਿੰਨੇ ਬਾਕੀ ਆ ਕਈ ਵੀਰ ਹੋਰ ਵੀ ਵੀਡੀਓ ਆਈਆਂ ਵਿੱਚ, ਉਹਨਾਂ ਨੇ ਵੀ ਬੜੀ ਸੋਹਣੀ ਗੱਲ ਕੀਤੀ ਆ ਵੀ ਸਾਡੇ ਕੋਲ ਤੇ ਚਲੋ ਥੋੜ੍ਹਾ ਬਹੁਤਾ ਆਪਣੇ ਜੋਗਾ ਹੁੰਦਾ ਵਾ, ਤੇ ਜਿਹੜਾ ਗਰੀਬ ਭਾਈਚਾਰਾ ਉਹਦੇ ਲਈ ਮੰਨ ਲਓ ਉਹ ਕਮਾਉਣਾ ਤੇ ਉਹ ਖਾਣਾ, ਡੰਗੋ ਡੰਗ ਵਾਲੇ ਕੰਮ ਆ। ਤੇ ਇਹਨਾਂ ਕੋਲ ਤੇ ਜ਼ਮੀਨਾਂ ਜਾਇਦਾਦਾਂ ਇਹਨਾਂ ਕੋਲ ਤੇ ਹੈਗਾ, ਠੀਕ ਆ, ਤੁਸੀਂ ਤੇ ਚਾਰ ਦਾਣੇ ਜਮ੍ਹਾਂ ਕੀਤੇ ਹੋਣਗੇ ਤੇ ਉਹ ਕਿੱਥੇ ਜਾਣ ਵਿਚਾਰੇ, ਠੀਕ ਆ। ਇਹ ਉਹ ਬੰਦੇ ਆ ਜਿਹੜੇ ਗੱਲ ਜਿਹੜੇ ਕਰਨ ਡਿਆ ਨਾ, ਇਹ ਜਿਹੜੇ ਖੋਹ ਖੋਹ ਜਿਹੜੇ ਕਹਿਣ ਡਿਆ ਟਰਾਲੀਆਂ ਨਾ ਗਾੜੀ ਜਾਣ ਦਿਓ, ਉਹ ਕਰੋ, ਜਿਹੜੇ ਵਿਤਕਰੇ ਕਰਨ ਡਿਆ, ਇਹਨਾਂ ਨੇ ਲਈਆਂ ਮਹਾਰਾਜਾ ਪਟਿਆਲੇ ਕੋਲ ਜ਼ਮੀਨਾਂ। ਇਹ ਉਹ ਬੰਦੇ ਆ, ਇਹ ਉਹ ਘੜੰਮ ਚੌਧਰੀ ਆ ਜਿਹੜੇ ਏਦਾਂ ਕਰਦੇ ਆ ਨਾ, ਇਹ ਇੱਥੋਂ ਇਹਨਾਂ ਦੀ ਔਕਾਤ ਤੋਂ ਪਤਾ ਲੱਗ ਜਾਂਦਾ, ਇਹ ਨਸਲਾਂ ਤੋਂ ਪਤਾ ਲੱਗ ਜਾਂਦਾ ਵਾ ਵੀ ਇਹ ਉਹ ਨਸਲ ਦੇ ਬੰਦੇ ਆ ਜਿਨ੍ਹਾਂ ਮਹਾਰਾਜਾ ਪਟਿਆਲੇ ਕੋਲ ਜ਼ਮੀਨਾਂ ਲਈਆਂ ਵਾ। ਜਿਨ੍ਹਾਂ ਨੇ ਮਿਹਨਤਾਂ ਨਾਲ ਕਮਾਈਆਂ ਨਾ ਕੀਤੀਆਂ, ਉਹ ਨਹੀਂ ਬੋਲਦੇ, ਉਹ ਸਾਥ ਦਿੰਦੇ ਆ, ਉਹ ਭਾਈਚਾਰੇ ਨੂੰ ਨਾਲ ਲੈ ਕੇ ਤੁਰਦੇ ਆ ਤੇ ਉਹਨਾਂ ਦੀ ਸਿਫਤ ਵੀ ਕੀਤੀ ਜਾਂਦੀ ਆ। ਇਹ ਜਿਹੜੇ ਘੜੰਮ ਚੌਧਰੀ ਜਿਹੜੇ ਗਾੜੀ ਬੋਲਦੇ ਆ ਨਾ, ਇਹ ਮਹਾਰਾਜਾ ਪਟਿਆਲੇ ਵਾਲੇ ਆ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹਦੇ ਕੋਲ ਲਈਆਂ ਨਾ, ਬਾਕੀ ਤਰੀਕਾ ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ ਆ। ਇਹਨਾਂ ਨੇ ਉਹਨਾਂ ਕੋਲ ਲਈਆਂ ਜ਼ਮੀਨਾਂ, ਇਹ ਤਾਂ ਇਹਨਾਂ ਨੂੰ ਚੁੱਭਦੀਆਂ ਵੀ ਅਸੀਂ ਤੇ ਅੱਗੇ ਬੜੇ ਇਸ ਮੁਸੀਬਤ ਨਾਲ ਲਈਆਂ ਵਾ, ਠੀਕ ਆ ਨਾ, ਤੇ ਹੁਣ ਸਾਡੀ ਬੇਇੱਜ਼ਤੀ ਹੋਣੀ ਆ ਤੇ ਕਿਉਂ ਅਸੀਂ ਇਹ ਕਰੀਏ। ਇਹ ਉਹ ਜ਼ਮੀਨਾਂ ਵਾਲੇ ਆ, ਠੀਕ ਆ। ਤੇ ਬਾਕੀ ਉੱਥੋਂ ਪੁੱਛ ਕੇ ਨਹੀਂ ਘੱਲਦੇ ਕੋਈ ਆ। ਹੁਣ ਤੱਕ ਦੱਸੋ ਜੇ ਸੋਸ਼ਲ ਮੀਡੀਆ ਦੇ ਵਿੱਚ ਕਿਸੇ ਨੇ ਕਿਹਾ ਵਾ, ਇੰਨੇ ਕਲਾਕਾਰ ਵੀ ਆ, ਉਹਨਾਂ ਨੇ ਇਹ ਗੱਲ ਕੀਤੀ ਆ ਵੀ ਆਹ ਮਜ਼੍ਹਬੀਆਂ ਨੂੰ ਨਾ ਦਿਓ, ਆਹ ਜ਼ਿਮੀਂਦਾਰਾਂ ਨੂੰ ਦੇ ਦਿਓ, ਜਾਂ ਮੰਨ ਲਓ ਜਿਹੜੇ ਹੋਰ ਵੀ ਕੋਈ ਸਟਾਰ ਜਿੰਨੇ ਵੀ ਆ ਬਾਲੀਵੁੱਡ ਦੇ, ਹਾਲੀਵੁੱਡ ਦੇ, ਜੋ ਵੀ ਆ, ਕਿਸੇ ਨੇ ਵੀ ਇਹ ਗੱਲ ਕੀਤੀ ਆ ਵੀ ਆਹ ਸਿਰਫ ਜੱਟਾਂ ਵਾਸਤੇ ਜਾ ਰਹੀ ਹੈ? ਕੋਈ ਸੋਸ਼ਲ ਮੀਡੀਆ ਤੇ ਇਹੋ ਜਿਹਾ ਕੋਈ ਕੰਮ ਹੋਇਆ? ਮਰ ਜਾਓ ਨੱਕ ਡੋਬ ਕੇ, ਕੁੜੀ ਜਾਵੇ ਉਹ ਦੱਲਿਓ। ਮੇਰੇ ਤੇ ਭਾਵੇਂ ਜੋ ਮਰਜ਼ੀ ਭਾਵੇਂ ਕਰਵਾ ਦਿਓ, ਮੈਂ ਠੋਕ ਵਜਾ ਕੇ ਕਹਿਣਾ ਵਾ ਤੁਸੀਂ ਦੱਲੇ ਜੇ। ਤੁਸੀਂ ਉਹ ਜੇ ਬੰਦੇ ਜਿਨ੍ਹਾਂ ਨੇ ਮਹਾਰਾਜਾ ਪਟਿਆਲੇ ਕੋਲ ਜ਼ਮੀਨਾਂ ਜਿਹੜੀਆਂ ਲਈਆਂ ਆਪਣੀਆਂ ਧੀਆਂ ਦੇ ਦੇ ਕੇ, ਉਹ ਬੰਦੇ ਜੇ ਤੁਸੀਂ, ਠੀਕ ਆ, ਕਰਾ ਦਿਓ।